ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਨਸ਼ਾ ਵਿਰੋਧ ਤੇ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰ ਐਟ ਪੁਲਿਸ ਅੰਮ੍ਰਿਤ ਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਆਰਾ ਇਹਦੇ ਵਿੱਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਜ਼ ਜਿਹੜਾ ਨੈਟਵਰਕ ਕਪਾ ਕੇ ਸਾਦੇ ਉਹਨੂੰ ਬਸਟ ਕੀਤਾ ਹੈ ਡਿਸਮੈਂਟਲ ਕੀਤਾ ਹੈ ਇਹਦੇ ਵਿੱਚ 6 ਸਪੈਸਟਿਕੇਟਿਡ ਪਿਸਟਲ ਫੜੇ ਗਏ ਹੈ ਪੰਜ ਦੋਸ਼ੀ ਗ੍ਰਿਫਤਾਰ ਹੈ 1 ਕਿਲੋ 10 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ ਇਹ ਸਾਰਾ ਜਿਹੜਾ ਕੰਸਾਈਨਮੈਂਟਸ ਨੇ ਪਿਸਤਲਸ ਦੀਆਂ ਤੇ ਹੀਰੋਇਨ ਦੀਆਂ ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਬਾਦ ਪੇਸਟਿਕ ਸਮੱਗਲਰ ਦਾ ਕਾਮਨ ਕੰਟੈਕਟ ਹੈਗਾ ਡ੍ਰੋਨਸ ਦੇ ਰਾਹੀਂ ਪੁਸ਼ਿੰਗ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ ਉਹ ਫਾਰਪੇਸ ਮਗਨਰਥ ਰੂਹੀ ਹੋ ਰਹੀ ਹੈ ਔਰ ਅੱਗੇ ਆ ਕੇ ਇਹ ਜਿਹੜੇ ਐਂਟੀਸੋਸ਼ੀਅਲ ਐਲੀਮੈਂਟਸ ਨੇ ਚਾਹੇ ਆਰਗੇਨਾਈਜ਼ ਕ੍ਰਾਈਮ ਵਾਲੇ ਗੈਂਗਸਟਰ ਹੋਣ ਚਾਹੇ ਟੈਰਰਿਸਟ ਮੋਡਿਊਲ ਹੋਣ ਉਹਨਾਂ ਨੂੰ ਸਟਾਈ ਹੁੰਦੀ ਸੀਗੀ ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ ਇਹਦੇ ਪਹਿਲਾਂ ਨਾਕਾ ਬੰਦੀ ਦਾ ਡਰੋਨ ਸਾਡੇ ਇੰਸਪੈਕਟਰ ਸੀਆਈਏ ਮੋਲੋਕਦੀਪ ਤੇ ਉਹਨਾਂ ਦੀ ਟੀਮ ਨੇ ਚਾਟਾ ਏਰੀਏ ਦੇ ਵਿੱਚ ਆਕਾਸ਼ ਮਸੀ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ ਇਹਨਾਂ ਦੋਨੋਂ ਤੋਂ ਇੱਕ-ਇੱਕ ਪਿਸਤਲ ਮਿਲਿਆ ਇੱਕ ਤੀਬੋਰ ਦਾ ਇੱਕ ਕਲੌਕ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ ਤੀਬੋਰ ਪਿਸਤਲ ਇਹ ਨਾਲ 1 ਕਿਜੀ 10 ਗ੍ਰਾਮ ਹਿਰੋਇਨ ਉਹਨਾਂ ਦੇ ਕਾ ਅੱਗੇ ਜੜੀ ਹੈ ਪੁੱਛਗਿੱਛ ਤੋਂ ਕਰਨਵੀਰ ਰੀਅਸ ਕਰਨ ਤੇ ਗੁਰਪੇਜ ਭੇਜਾ ਇਹ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਤਲ ਵੀ ਰਿਕਵਰ ਹੋਇਆ ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ ਬਿਲਕੁਲ ਇੰਟਰਨੈਸ਼ੀਅਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦਾ ਜਿਵੇਂ ਆਕਾਸ਼ ਮਸੀਹ ਹੈ 24 ਸਾਲ ਦਾ ਇਹ హెయిర్ ਕਟਿੰਗ ਦਾ ਬਾਰਬਰ ਦਾ ਕੰਮ ਕਰਦਾ ਇਹ ਲੋਕੋ ਕੋਈ ਅਮਰਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ ਪੰਡੋਰੀ ਪਿੰਡ ਦਾ ਦੂਸਰਾ ਐਸੀ ਪਿੰਡ ਦਾ ਬੰਦਾ ਹੈਗਾ ਪ੍ਰਿੰਸ ਇਹ 18 ਸਾਲ ਦਾ ਹੈ 20 ਪਾਸ ਹੈ ਲੇਬਰ ਦਾ ਕੰਮ ਕਰਦਾ ਹੈ ਕਰਨਬੀਰ ਕਰਨ ਜਿਹੜਾ ਚਗਾਵਾ ਅਜਨਾਲਾ ਰੋਡ ਬਾਈਪਾਸ ਇਸ ਲੋਕੋ ਕੇ ਅਗੇਂ ਅੰਮ੍ਰਿਤਸਰ ਰੂਰਲ 22 ਸਾਲ ਦੀ ਉਮਰ ਹੈ ਵੈਲਡਿੰਗ ਦਾ ਕੰਮ ਕਰਦਾ ਹੈ ਸੁਖਵਿੰਦਰ ਜਿਹੜਾ ਇਹ ਵੀ ਲੋਕੋ ਕੇ ਏਰੀਏ ਦਾ ਹੈਗਾ ਪੰਨੀ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ 30 ਸਾਲ ਦਾ ਹੈ ਗੁਰਪ੍ਰੀਤ ਪੇਜ ਜਿਹੜਾ 31 ਸਾਲ ਦਾ ਹੈ ਪਲੱਸ 2 ਕੀਤੀ ਹੋਈ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਗੁਰਪ੍ਰੀਤ ਪੇਜ ਜਿਹੜਾ ਨਾਲ ਹੀ ਲੱਗਦਾ ਸਰਾਏ ਅਮਨਤ ਖਾਨ ਕਰਨਤਾਰਨ ਦਾ ਜਿਹੜਾ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਉਹ ਬੇਸਿਕਲੀ ਗੱਲ ਇਹ ਹੈ ਕਿ ਉਹ ਜਿਹੜਾ ਹੈ ਸੋਸ਼ਲ ਮੀਡੀਆ ਐਪਸ ਨੇ ਉਹਦੇ ਥਰੂ ਪਾਕ ਪੇਸ ਮਗਲਰ ਦੇ ਨਾਲ ਨੂੰ ਕੰਟੈਕਟ ਕਰਦੇ ਇਹ ਵੀ ਕਰਦੇ ਆ ਉਸ ਤੋਂ ਬਾਅਦ ਪ੍ਰੀ ਡੈਸਟਿਨੇਸ਼ਨ ਲੋਕੇਸ਼ਨਸ ਦੇ ਉੱਤੇ ਡਰੋਨ ਡਰਾਪਿੰਗ ਹੁੰਦੀ ਹੈ ਵੈਪਨਸ ਦੀ ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ ਆ ਕਿਵੇਂ ਕਰਨੇ ਆ ਉਹ ਇਸ ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ ਇਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਸਾਡੇ ਸੀਏਆਈ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗਸ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਨ ਸਮਗਲਿੰਗ ਯਾ ਕਾਮਨ ਨੇ ਔਰ ਡਿਊਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ਹਨ ਕੀਤੀ ਜਾਂਦੀ ਹੈ ਕਨਸਾਈਨਮੈਂਟ ਚ ਆਏ ਔਰ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਮਦੀ ਹੋਵੇ ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ ਇੰਟਰਨੈਸ਼ਨਲ ਬਾਰਡਰ ਤੋਂ ਇਹ ਪੁਸ਼ਹਨ ਕੀਤੀ ਜਾਂਦੀ ਹੈ ਸੋ ਥੈਟ ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ ਕੋਈ ਐਕਸਪਲੋਸਿਵ ਭੇਜਣਾ ਕੋਈ ਹੋਰ ਵੱਡੇ ਆਮ ਭੇਜਣੇ ਆ ਉਹ ਲਾਈਨ ਜੋਨੇ ਦੇ ਅਲਾਈਵ ਬ੍ਰਾਂਡ ਤੇ ਲੋਕ ਇੰਨਾ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਏਸੀਪੀ ਵੈਸਟ ਏਰੀਆ ਚ ਪਹਿਲਾਂ ਇਹ ਫੜੇ ਗਏ ਏਸੀਪੀ ਰਿਸ਼ਭ ਭੋਲਾ ਜੀ ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ক্লোਜ਼ ਸੁਪਰਵੀਜ਼ਨ ਤੇ ਮੋਨਿਟਰਿੰਗ ਕੇ ਸਾਰਾ ਇਹ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਬਾਰਕ ਬਾਦ ਦਿੰਦਾ